ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਜਿਹੜੀ ਹੈ ਆਲ ਓਵਰ ਪੰਜ ਮੀਟਰ ਦੀ ਗੀਜ਼ਾ ਕਾਟਨ ਦੇ ਨਾਲ ਆਏਗੀ, ਏਕੇ ਟੈਕਸ ਬ੍ਰਾਂਡ ਵੱਲੋਂ ਹੈ। ਇਹਦੇ ਨਾਲ ਤੁਹਾਨੂੰ ਜਿਹੜਾ ਢਾਈ ਮੀਟਰ ਦਾ ਪਿਓਰ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਮਿਲੇਗਾ। ਚੌਦਾਂ ਸੌ ਚਾਲੀ ਰੁਪਏ ਦਾ ਰੇਟ ਹੈ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਚਾਰ ਰੰਗਾਂ ਦੇ ਵਿੱਚ ਬਾਟਮ ਐਮਬਰਾਇਡਰੀ, ਬਾਰਾਂ ਸੌ ਅੱਸੀ ਰੁਪਏ ਰੇਟ। ਢਾਈ ਮੀਟਰ ਦਾ ਪਿਓਰ ਗੀਜ਼ਾ ਕਾਟਨ ਦੀ ਸ਼ਰਟ ਹੈ। ਦੁਪੱਟਾ ਇਹਦੇ ਨਾਲ ਫੁੱਲ ਪਿਓਰ ਦਾ ਆਏਗਾ, ਟਾਈ ਡਾਈ ਵਾਲਾ। ਰੰਗ ਇਹਦੇ ਵਿੱਚ ਜਿਹੜੇ ਨੇ ਕਿ ਫਿਲਹਾਲ ਚਾਰ ਹੀ ਆਏ ਨੇ, ਬਾਕੀ ਇਹਨਾਂ ਸੂਟਾਂ ਵਿੱਚ ਹੋਰ ਜਿਹੜੇ ਜਿਹੜੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿਆਂਗੀ। ਸ਼ਰਟ ਪਿਓਰ ਸਲਬ ਕਾਟਨ ਦੀ ਢਾਈ ਮੀਟਰ ਦੀ digital print, bottom pure cambric cotton ਦਾ ਢਾਈ ਮੀਟਰ ਦਾ ਪਲੇਨ ਫੈਬਰਿਕ ਆਏਗਾ। ਦੁਪੱਟਾ ਜਿਹੜਾ ਕੋਟਾ ਚੈੱਕ ਵਿੱਚ ਆਏਗਾ, ਪੈਚ ਵਰਕ ਹੋਇਆ ਹੈ ਤੇ ਫੋਰ ਸਾਈਡ ਲੈਸ ਲੱਗੀ ਹੈ ਵਾਈਟ ਕਲਰ ਦੀ। ਇਹ ਜਿਹੜਾ ਸੂਟ ਹੈ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਏਗਾ। ਕੁਝ ਕਲੈਕਸ਼ਨਾਂ ਜਿਹੜੀਆਂ ਨੇ ਇੱਧਰ ਉੱਧਰ ਅੱਗੇ ਪਿੱਛੇ ਹੋ ਗਈਆਂ ਨੇ, ਉਹਨਾਂ ਦੇ ਬਾਰੇ ਵਿੱਚ ਤੁਸੀਂ ਅਗਰ ਤੁਹਾਨੂੰ ਕਿਸੇ ਵੀ ਸੂਟ ਦੇ ਵਿੱਚ ਕੋਈ ਕਨਫਿਊਜ਼ਨ ਹੈ ਤਾਂ ਨੰਬਰ 'ਤੇ ਆ ਕੇ ਮੈਸੇਜ ਕਰ ਦੇਣਾ। ਇਹਦੇ ਵਿੱਚ ਬਾਟਮ ਪਲੇਨ ਕੈਮਰਿਕ ਕਾਟਨ ਦਾ ਆਏਗਾ, ਦੁਪੱਟਾ ਕੋਟਾ ਡੋਰੀਏ ਦਾ ਆਏਗਾ, ਗੋਟਾ ਵਰਕ ਹੋਇਆ ਹੈ। ਸ਼ਰਟ ਜਿਹੜੀ ਹੈ ਕੈਮਰਿਕ ਕਾਟਨ ਦੀ ਡਿਜੀਟਲ ਪ੍ਰਿੰਟ ਨਾਲ ਢਾਈ ਮੀਟਰ ਦੀ ਆਏਗੀ। ਹਜ਼ਾਰ ਰੁਪਏ ਇਹਨਾਂ ਸੂਟਾਂ ਦਾ ਜਿਹੜਾ ਇਹ ਰੇਟ ਹੈ। ਇਹ ਵਾਲੇ ਜਿਹੜੇ ਨੇ ਛੇ ਸੌ ਅੱਸੀ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ। ਰੰਗਾਂ ਦੀ ਇਹਨਾਂ ਵਿੱਚ ਕੋਈ ਕਮੀ ਨਹੀਂ ਹੈ। ਸਿਰਫ ਤੇ ਸਿਰਫ ਛੇ ਸੌ ਅੱਸੀ ਦੇ ਵਿੱਚ ਇਹ ਸੂਟ ਜਿਹੜੇ ਨੇ ਬਹੁਤ ਹੀ ਪਿਆਰੇ ਪ੍ਰਿੰਟ ਦੇ ਨਾਲ, ਸ਼ਰਟ ਪ੍ਰਿੰਟਡ, ਬਾਟਮ ਪਲੇਨ, ਦੁਪੱਟਾ ਤੇ ਫੋਰ ਸਾਈਡਡ ਲੈਸ ਲੱਗੀ ਹੈ, ਨਾਲ ਪੈਚ ਹੋਇਆ ਹੈ। ਛੇ ਸੌ ਅੱਸੀ ਰੁਪਏ ਰੇਟ ਹੈ ਇਹਨਾਂ ਦਾ ਤੇ ਪ੍ਰਿੰਟਡ ਜਿਹੜਾ ਡਿਜੀਟਲ ਪ੍ਰਿੰਟ ਨਾਲ ਆਏਗੀ। ਸ਼ਰਟ ਦਾ ਜਿਹੜਾ ਫੈਬਰਿਕ ਹੈ ਅਫੋਰਡੇਬਲ ਰੇਟਾਂ ਨਾਲ ਆਏ ਨੇ, ਫ੍ਰੀ ਸ਼ਿਪਿੰਗ ਚਾਰਜਸ ਹੈ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਇਹਨਾਂ ਸੂਟਾਂ ਨੂੰ ਆਰਡਰ ਕਰਦੇ ਹੋ ਤਾਂ ਕੋਈ ਵੀ ਜਿਹੜਾ ਐਕਸਟਰਾ ਚਾਰਜਸ ਇਹਨਾਂ ਸੂਟਾਂ 'ਤੇ ਨਹੀਂ ਲੱਗੇਗਾ। ਸਿਰਫ ਤੇ ਸਿਰਫ ਜੋ ਰੇਟ ਮੈਂ ਇੱਥੇ ਦੱਸਾਂਗੀ ਉਹਨਾਂ ਦੇ ਨਾਲ ਹੀ ਜਿਹੜੇ ਸੂਟ ਹੈ ਉਹ ਤੁਹਾਡੇ ਘਰ ਤੱਕ ਪਹੁੰਚਣਗੇ ਤੇ ਸ਼ਿਪਿੰਗ ਚਾਰਜਸ ਜਿਹੜੇ ਆ ਉਹ ਬਿਲਕੁਲ ਫ੍ਰੀ ਨੇ। ਇਹ ਵਾਲੀਆਂ ਕਲੈਕਸ਼ਨਾਂ ਵੀ ਜਿਹੜੀਆਂ ਨੇ, ਇਹ ਵੀ ਸ਼ਰਟ ਪਿਓਰ ਕੈਮਰਿਕ ਕਾਟਨ ਵਿੱਚ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਨਾਲ, ਬਾਟਮ ਜਿਹੜਾ ਪਿਓਰ ਕੈਮਰਿਕ ਕਾਟਨ ਦਾ ਢਾਈ ਮੀਟਰ ਦਾ ਪਲੇਨ ਫੈਬਰਿਕ ਹੈ, ਦੁਪੱਟਾ ਕੋਟਾ ਚੈੱਕ ਆਏਗਾ, ਪੈਚ ਵਰਕ ਹੋਇਆ, ਫੋਰ ਸਾਈਡਡ ਤੇ ਲੈਸ ਲੱਗੀ ਹੈ ਤੇ ਇਹਦਾ ਵੀ ਜਿਹੜਾ ਰੇਟ ਹੈ ਇਹ ਵੀ ਤੁਹਾਨੂੰ ਛੇ ਸੌ ਅੱਸੀ ਦੇ ਵਿੱਚ ਜਿਹੜਾ ਹੈ ਕਿ ਸੂਟ ਹੈ ਮਿਲ ਜਾਏਗਾ। ਰੰਗ ਇਹਦੇ ਵਿੱਚ ਜਿਹੜੇ ਨੇ ਬਾਰਾਂ ਤੇਰਾਂ ਹੈਗੇ ਨੇ। ਦੁਪੱਟਾ ਬੜਾ ਪਿਆਰਾ ਹੈ ਤੇ ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਹੈ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦਾ ਹੀ ਜਿਹੜਾ ਇਹਦੇ ਵਿੱਚ ਤੁਹਾਨੂੰ ਦੁਪੱਟੇ ਦਾ ਫੈਬਰਿਕ ਜਿਹੜਾ ਕਿ ਮਿਲੇਗਾ। ਇਹ ਜਿਹੜਾ ਸੂਟ ਹੈ ਤੁਹਾਨੂੰ ਜਿਹੜਾ ਲਗਭਗ ਚਾਰ ਮੀਟਰ ਦਾ ਵੱਡੇ ਪਾ ਦਾ, ਜਿਹਦਾ ਕਿ ਪਚਵੰਜਾ ਤੋਂ ਉੱਪਰ ਤੱਕ ਦਾ ਜਿਹੜਾ ਇਹਦੀ ਲੈਂਥ ਚਲੀ ਜਾਏਗੀ। ਅਠਾਰਾਂ ਰੰਗ ਆਏ ਨੇ। ਦੁਪੱਟਾ ਜਿਹੜਾ ਇਹਦੇ ਨਾਲ ਪਿਓਰ ਸ਼ਿਫੋਨ ਦਾ ਆਇਆ। ਸ਼ਿਫੋਨ ਦੇ ਦੁਪੱਟੇ ਭੈਣਾਂ ਨੂੰ ਬਹੁਤ ਪਸੰਦ ਆਉਂਦੇ ਨੇ। ਪਿਓਰ ਸ਼ਿਫੋਨ ਦਾ ਦੁਪੱਟਾ ਆਇਆ। ਰੇਟ ਜਿਹੜਾ ਇਹਦਾ ਛੇ ਸੌ ਅੱਸੀ ਰੁਪਏ ਆ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਸੂਟਾਂ ਦੇ ਫ੍ਰੀ ਹੈ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਜਿਹੜੇ ਜਿਹੜੇ ਰੰਗ ਹੈਗੇ ਸੀਗੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸਕਰੀਨਸ਼ਾਟ ਦੇ ਨਾਲ ਮੈਸੇਜ ਕਰਿਓ ਤਾਂ ਕਿ ਮੈਨੂੰ ਵੀ ਈਜ਼ੀ ਹੋ ਜਾਏ ਤੁਸੀਂ ਕਿਸ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.